ਜਿੱਥੇ ਰਾਣਾ ਉੱਥੇ ਜਾਣਾ, ਇਹ ਨਾਰਾ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਹੋਰ ਬੁਲੰਦ ਹੁੰਦਾ ਜਾ ਰਿਹਾ ਹੈ। ਰਾਣਾ ਇੰਦਰ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਤੋਂ ਬੇਸ਼ੱਕ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ, ਪਰ ਉਹਨਾਂ ਨੂੰ ਆਪਣੇ ਪਿਤਾ ਰਾਣਾ ਗੁਰਜੀਤ ਸਿੰਘ ਦੇ ਕੰਮਾਂ ਦਾ ਭਰਪੂਰ ਫਾਇਦਾ ਮਿਲ ਰਿਹਾ ਹੈ। ਇਸੇ ਦੇ ਚੱਲਦਿਆਂ ਹੋਇਆਂ ਸੁਲਤਾਨਪੁਰ ਲੋਧੀ ਦੇ ਵਿੱਚ ਵੱਡਾ ਵੋਟ ਬੈਂਕ ਮੰਨੀ ਜਾਂਦੀ ਰੇਲ ਕੋਚ ਫੈਕਟਰੀ ਵਿੱਚ ਰਾਣਾ ਗੁਰਜੀਤ ਸਿੰਘ ਅਤੇ ਰਾਣਾ ਇੰਦਰ ਪ੍ਰਤਾਪ ਸਿੰਘ ਪਹੁੰਚੇ। ਰੇਲ ਕੋਚ ਫੈਕਟਰੀ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਵੱਡਾ ਵੋਟ ਬੈਂਕ ਮੰਨੀਆਂ ਜਾਂਦੀਆਂ ਨੇ ਤੇ ਉੱਥੇ ਵਿਧਾਇਕ ਚੁਣਨ ਵਿੱਚ ਇੱਕ ਅਹਿਮ ਰੋਲ ਅਦਾ ਕਰਦੀਆਂ ਨੇ। ਇਸੇ ਦੌਰਾਨ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਦੋ ਹਜ਼ਾਰ ਛੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਰੇਲ ਕੋਚ ਫੈਕਟਰੀ ਦੇ ਵਰਕਰਾਂ ਦੇ ਨਾਲ ਖੜੇ ਸਨ, ਕਿਉਂਕਿ ਉਸ ਵੇਲੇ ਇਸ ਨੂੰ ਪ੍ਰਾਈਵੇਟਾਈਜੇਸ਼ਨ ਕੀਤੀ ਜਾ ਰਹੀ ਸੀ, ਤਾਂ ਰਾਣਾ ਗੁਰਜੀਤ ਸਿੰਘ ਉਸ ਵੇਲੇ ਡਟ ਕੇ ਨਾਲ ਖੜੇ ਸਨ। ਇਸੇ ਕਾਰਨ ਲੋਕ ਅੱਜ ਉਹਨਾਂ ਨੂੰ ਪਿਆਰ ਕਰਦੇ ਨੇ।
ਰਾਣਾ ਗੁਰਜੀਤ ਸਿੰਘ ਦਾ ਕੰਮ ਜਿਹੜਾ ਦੋ ਹਜ਼ਾਰ ਛੇ ਦੇ ਵਿੱਚ ਕੀਤਾ ਸੀ, ਇਹ ਪ੍ਰਾਈਵੇਟਾਈਜ਼ ਹੋ ਰਹੀ ਸੀ ਆਰਸੀਐਫ ਪ੍ਰਾਈਵੇਟਾਈਜ਼, ਰਾਣਾ ਗੁਰਜੀਤ ਸਿੰਘ ਨੇ ਨਹੀਂ ਹੋਣ ਦਿੱਤੀ। ਲੋਕ ਸਭਾ ਦੇ ਵਿੱਚ ਆਵਾਜ਼ ਉਠਾਈ, ਸੋਲਾਂ ਦੀਆਂ ਸੋਲਾਂ ਐਸੋਸੀਏਸ਼ਨਸ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਅੱਜ ਵੀ ਯਾਦ ਰੱਖਦੇ ਆ। ਸੋਲਾਂ ਸਾਲ ਇੱਥੇ ਕੋਈ ਸੋਲਾਂ ਦਿਨ ਨਹੀਂ ਯਾਦ ਰੱਖਦਾ, ਤੇ ਮੈਂ ਉਹਨਾਂ ਦਾ ਰਿਣੀ ਆ। ਔਰ ਇੱਥੋਂ ਬੜੀ ਭਾਰੀ ਗਿਣਤੀ ਨਾਲ ਬੱਲੇ ਨੂੰ, ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਇਹ ਵੋਟਾਂ ਪਾਉਣਗੇ ਔਰ ਰਾਣਾ ਇੰਦਰ ਪ੍ਰਤਾਪ ਸਿੰਘ ਬੱਲਾ ਕਾਂਗਰਸ ਦੇ ਹੱਥ ਦੇ ਵਿੱਚ ਹੋਏਗਾ, ਹੋਰ ਕਿਤੇ ਨਹੀਂ ਜਾਏਗਾ।
ਤੇ ਚੰਨੀ ਨੂੰ ਜਿਹੜਾ ਬਣਾਉਣਾ ਤੇ ਅ, ਨਵਜੋਤ ਕੌਰ ਸਿੱਧੂ ਕਹਿ ਰਹੀ ਹੈ ਕਿ ਉਹ ਤੋਂ ਵੀ ਜ਼ਿਆਦਾ ਗਰੀਬ ਨੇ, ਅ, ਸਿੱਧੂ ਨੂੰ ਮੌਕਾ ਚਾਹੀਦਾ ਸੀ।
ਯਾਰ ਉਹ ਇਹ ਗਰੀਬੀ ਦਾ ਤਾਂ ਅਮੀਰੀ ਦਾ ਮੇਰਾ ਸਰਟੀਫਿਕੇਟ ਕਿੱਦਾਂ ਦੇ ਸਕਦਾ?
ਉਹ ਕਹਿੰਦੇ ਮੌਕਾ ਸਿੱਧੂ ਨੂੰ ਚਾਹੀਦਾ ਸੀ।
ਯਾਰ ਸਿੱਧੂ ਨੂੰ ਇਹ ਹਾਈ ਕਮਾਂਡ ਦੀ ਮਰਜ਼ੀ ਹੈ, ਰਾਣੇ ਦੀ ਥੋੜ੍ਹਾ ਨਾ।
ਰਾਣਾ ਗੁਰਜੀਤ ਸਿੰਘ ਦੇ ਨਾਲ ਨਾਲ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਉੱਥੇ ਲੋਕਾਂ ਨੂੰ ਸੰਬੋਧਨ ਕਰਨ ਪਹੁੰਚੇ। ਰਾਣਾ ਇੰਦਰ ਪ੍ਰਤਾਪ ਦਾ ਕਹਿਣਾ ਹੈ ਕਿ ਨਤੀਜਾ ਜਲਦ ਆਵੇਗਾ, ਪਰ ਜਦ ਤੱਕ ਉਹ ਸੁਲਤਾਨਪੁਰ ਲੋਧੀ ਵਿੱਚ ਪੈਰ ਧਰਿਆ ਉਦੋਂ ਤੋਂ ਹੀ ਲੋਕ ਉਹਨਾਂ ਨੂੰ ਪਿਆਰ ਕਰ ਰਹੇ ਨੇ ਤੇ ਉਹ ਲਗਾਤਾਰ ਅੱਗੇ ਵਧਦੇ ਜਾ ਰਹੇ ਨੇ।
ਰੇਲ ਕੋਚ ਫੈਕਟਰੀ ਵਾਲਿਆਂ ਦੇ ਨਾਲ ਰਾਣਾ ਜੀ ਦਾ ਰਿਸ਼ਤਾ ਦੋ ਹਜ਼ਾਰ ਚਾਰ ਤੋਂ ਹੈ ਤੇ ਦੋ ਹਜ਼ਾਰ ਚਾਰ ਤੋਂ ਇਹਨਾਂ ਤੇ ਕਦੇ ਵੀ ਕੋਈ ਮੁਸ਼ਕਿਲ ਆਈ, ਕੋਈ ਸਮੱਸਿਆ ਆਈ, ਰਾਣਾ ਜੀ ਨੇ ਡਟ ਕੇ ਬਾਂਹ ਫੜੀ ਤੇ ਅੱਜ ਸੁਲਤਾਨਪੁਰ ਦੇ ਵਿੱਚ ਆਰਸੀਐਫ 'ਚ ਸੋਲਾਂ ਯੂਨੀਅਨਸ ਨੇ। ਉਹ ਯੂਨੀਅਨਸ ਸਿਰਫ ਇੱਕ ਗੱਲ ਕਹਿੰਦੀ ਆ ਕਿ ਜਦੋਂ ਪ੍ਰਾਈਵੇਟਾਈਜੇਸ਼ਨ ਵੇਲੇ ਰਾਣਾ ਜੀ ਨੇ ਇਹਨਾਂ ਦਾ ਸਾਥ ਦਿੱਤਾ ਸੀ, ਉਹ ਕਹਿੰਦੇ ਰਾਣਾ ਜੀ ਹੁਣ ਸਾਡਾ ਸਮਾਂ ਹੈ ਸਾਥ ਦੇਣ ਦਾ, ਤੇ ਡਟ ਕੇ ਸਹਿਯੋਗ ਦੇ ਰਹੇ।
ਜਿਹੜੇ ਇਹ ਅੰਦਰਲੇ ਲੋਕ ਆ ਉਹ ਵੀ ਸਾਥ ਦੇ ਰਹੇ ਆ, ਬਾਹਰਲੇ ਵੀ ਦੇ ਰਹੇ।
ਬਿਲਕੁਲ ਦੋਵੇਂ ਦੇ ਰਹੇ ਆ, ਕਿਉਂਕਿ ਕੁਛ ਅੰਦਰਲੇ ਅੱਜ ਕੰਮ ਕਰ ਰਹੇ ਆ ਤੇ ਬਾਹਰਲੇ ਕੁਛ ਰਿਟਾਇਰ ਹੋ ਕੇ ਅੰਦਰ ਆਏ ਆ, ਤੇ ਇਦਾਂ ਦੀ ਸਿਚੁਏਸ਼ਨ ਹੈ ਜਿਹੜੇ ਅੰਦਰ ਵਾਲੇ ਆ ਉਹ ਹਰ ਜਾਂ ਬਾਹਰ ਵਾਲੇ ਅੰਦਰ ਕੰਮ ਕਰਦੇ ਆ, ਰਹਿੰਦੇ ਬਾਹਰ ਨੇ, ਤੇ ਆਰ ਸੀ ਐਫ ਤੇ ਅੰਦਰ ਬਾਹਰ ਇਕੱਠਾ ਹੀ ਆ ਕੰਮ।
ਕਿੰਨੀ ਕੁ ਵੋਟ ਮੰਨਦੇ ਹੋ ਤੁਹਾਨੂੰ ਆਰਸੀਐਫ ਦੇ ਵਿੱਚੋਂ ਜਿਹੜੀ ਆਪਾਂ ਬਾਕੀ ਤੇ ਚਲੋ ਦੇਖਦੇ ਹਾਂ, ਇੱਥੋਂ ਕਿੰਨੀ ਕੁ ਮੰਨਦੇ ਹੋ?
ਦੇਖੋ ਗੱਲ ਇਹ ਆ, ਵੋਟਾਂ ਆਰ ਸੀ ਐਫ ਵਾਲਿਆਂ ਨੇ ਡਿਸਾਈਡ ਕਰਨੀਆਂ, ਮੈਂ ਨੰਬਰ ਨਹੀਂ, ਜੋਤਿਸ਼ ਤੇ ਹੈ ਨਹੀਂ। ਸੱਚੀ ਗੱਲ ਹੈ, ਜਿਹੜੀ ਚੀਜ਼ ਹੋਵੇ ਸਹੀ ਉਹ ਬੋਲਣੀ ਚਾਹੀਦੀ ਆ, ਇਹ ਲੋਕਾਂ ਨੇ ਡਿਸਾਈਡ ਕਰਨਾ।
ਰਾਣਾ ਜੀ, ਅਕਸਰ ਕਿਹਾ ਜਾਂਦਾ ਹੈ, ਵਿਰੋਧੀਆਂ ਵੱਲੋਂ ਕਿਹਾ ਜਾਂਦਾ ਵੀ ਜਿਹੜਾ ਇਕੱਠ ਆ ਉਹ ਬਾਹਰਲੇ ਲੋਕਾਂ ਦੁਆਰਾ ਕੀਤਾ ਜਾਂਦਾ, ਤੁਹਾਡੀ ਕੀ ਕਹਿਣਾ ਇਸ ਚੀਜ਼ ਬਾਰੇ?
ਹੈ ਇੱਥੇ ਕੋਈ ਬਾਹਰਲਾ ਬੰਦਾ?
ਨਹੀਂ ਜੀ, ਸਾਰੇ ਸਾਡੀ ਕਲੋਨੀ ਦੇ ਆ।
ਵੇਖੋ ਗੱਲ ਇਹ ਆ, ਬਾਹਰ ਵਾਲੇ ਬੰਦੇ ਦਿਨ 'ਚ ਦਸ ਪ੍ਰੋਗਰਾਮ ਮੇਰੇ, ਬਾਰਾਂ ਰਾਣਾ ਜੀ ਦੇ, ਬਾਈਆਂ ਪ੍ਰੋਗਰਾਮਾਂ ਤੇ ਜੇ ਪੰਜ ਪੰਜ ਸੱਤ ਸੱਤ ਸੌ ਹਜ਼ਾਰ ਬੰਦਾ ਇਕੱਠਾ ਹੋ ਰਿਹਾ, ਤੇ ਜੇ ਰਾਣੇ ਦੀ ਕੈਪੇਬਿਲਿਟੀ ਹੈ ਵੀ ਬਾਈ ਹਜ਼ਾਰ ਬੰਦਾ ਲਿਆਉਣ ਦੀ, ਤੇ ਫਿਰ ਮਾਲਕ ਦੀ ਕਿਰਪਾ ਆ।
ਬਾਬਾ ਦੀਪ ਸਿੰਘ ਨਗਰ ਦੇ
ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ ਕਿ ਜਿੱਦਣ ਦਾ ਮੈਂ ਕਪੂਰ ਸੁਲਤਾਨਪੁਰ 'ਚ ਆਇਆ, ਜਿਹੜਾ ਵੀ ਫੰਕਸ਼ਨ ਕੀਤਾ, ਚਾਹੇ ਕਾਗਜ਼ ਭਰੇ, ਸੁਲਤਾਨਪੁਰ ਦੇ ਬੰਦੇ ਹੀ ਆਏ ਆ, ਬਾਹਰੋਂ ਇੱਕ ਬੰਦਾ ਵੀ ਨਹੀਂ ਆਇਆ।
ਇਸ ਤੋਂ ਪਹਿਲਾਂ ਰਾਣਾ ਇੰਦਰ ਪ੍ਰਤਾਪ ਵੱਲੋਂ ਲਗਾਤਾਰ ਸੁਲਤਾਨਪੁਰ ਲੋਧੀ ਵਿੱਚ ਚੋਣ ਪ੍ਰਚਾਰ ਕਰਦਿਆਂ ਆਪਣੇ ਹੱਕ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ। ਸੁਲਤਾਨਪੁਰ ਲੋਧੀ ਦੇ ਪਿੰਡ ਮਾਛੀ ਜੋਆ ਵਿੱਚ ਇਕੱਠ ਨੂੰ ਸੰਬੋਧਨ ਕੀਤਾ ਅਤੇ ਦਾਅਵਾ ਕੀਤਾ ਕਿ ਪਿੰਡ ਦੀ ਸਰਪੰਚ ਤੇ ਪੰਚਾਇਤ ਵੀ ਹੁਣ ਉਹਨਾਂ ਨੂੰ ਪੂਰੇ ਤੌਰ ਤੇ ਸਮਰਥਨ ਦੇ ਰਹੀ ਹੈ। ਯਾਨੀ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਦਾ ਜੋ ਜਜ਼ਬਾ ਹੈ ਉਹ ਨਜ਼ਰ ਆ ਰਿਹਾ ਹੈ ਤੇ ਉਹਨਾਂ ਦੇ ਹੱਕ ਵਿੱਚ ਲੋਕ ਵੀ ਹੁਣ ਭੁਗਤ ਰਹੇ ਨੇ। ਹੁਣ ਕਾਂਗਰਸ ਨੂੰ ਜ਼ਰੂਰ ਸੋਚਣਾ ਪੈ ਰਿਹਾ ਹੋਵੇਗਾ, ਕਿਉਂਕਿ ਰਾਣਾ ਇੰਦਰ ਪ੍ਰਤਾਪ ਦੀ ਚੜ੍ਹਤ ਲਗਾਤਾਰ ਵਧਦੀ ਜਾ ਰਹੀ ਹੈ। ਫਿਲਹਾਲ ਰਾਣਾ ਇੰਦਰ ਪ੍ਰਤਾਪ ਸਿੰਘ ਅਤੇ ਰਾਣਾ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਮਕਸਦ ਸਿਰਫ ਨਵਤੇਜ ਚੀਮਾ ਨੂੰ ਹਰਾਉਣਾ ਹੈ, ਕਿਉਂਕਿ ਕਾਂਗਰਸ ਨੇ ਬੰਦਾ ਗਲਤ ਚੁਣ ਲਿਆ। ਇਹ ਸੀਟ ਜਿੱਤ ਕੇ ਰਾਣਾ ਗੁਰਜੀਤ ਸਿੰਘ ਅਤੇ ਰਾਣਾ ਇੰਦਰ ਪ੍ਰਤਾਪ ਸਿੰਘ ਸੀਟ ਕਾਂਗਰਸ ਦੀ ਹੀ ਝੋਲੀ ਵਿੱਚ ਪਾਉਣਗੇ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆ ਦੀ ਰਿਪੋਰਟ, MINI POCKET ਨਿਊਜ਼।
ਵੀਰੇ, ਤੁਹਾਨੂੰ ਪਤਾ ਹੈ ਸੁਲਤਾਨਪੁਰ ਵਿੱਚ ਕੀ ਚੱਲਦਾ ਹੈ?
ਉਹ ਭਰਾ ਜੀ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਤਾਂ ਬੱਚੇ ਬੱਚੇ ਨੂੰ ਪਤਾ ਆ ਕਿ ਕੀ ਚੱਲਦਾ ਆ। ਬਾਕੀ ਤੁਸੀਂ ਦੱਸ ਦਿਓ ਕੀ ਚੱਲਦਾ ਆ।
ਲੈ ਸੁਣ ਫੇਰ। ਐਤਕੀ ਬੱਲਾ ਚਲਾਉਣਾ, ਜਿੱਥੇ ਰਾਣਾ ਉੱਥੇ ਜਾਣਾ। ਸੁਲਤਾਨਪੁਰ ਲੋਧੀ ਵਿੱਚ ਆਜ਼ਾਦ ਉਮੀਦਵਾਰ ਤੁਹਾਡੇ ਆਪਣੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਕਾਮਯਾਬ ਬਣਾਓ।